ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਸਿੱਖ ਸੱਚਾ ਪਾਤਸ਼ਾਹ ਕਿਹਾ ਕਰਦੇ। ਤੇ ਜਹਾਂਗੀਰ ਨੇ ਪ੍ਰਸ਼ਨ ਕੀਤਾ, ਮਹਾਰਾਜ ਤੁਹਾਨੂੰ ਸਾਰੇ ਸਿੱਖ ਸੱਚਾ ਪਾਤਸ਼ਾਹ ਕਹਿੰਦੇ ਨੇ, ਮੈਨੂੰ ਕੱਲਾ ਸ਼ਾਹ ਕਹਿੰਦੇ ਨੇ, ਬਾਦਸ਼ਾਹ ਕਹਿੰਦੇ ਨੇ। ਮਹਾਰਾਜ ਕਹਿੰਦੇ, ਬਾਦਸ਼ਾਹ, ਇਹਦਾ ਕਾਰਨ ਅਸੀਂ ਸਿੱਖਾਂ ਤੋਂ ਆਪ ਨਹੀਂ ਕਹਾਉਂਦੇ, ਤਾਂ ਸ਼ਰਧਾ ਦੇ ਨਾਲ ਕਹੀ ਜਾਂਦੇ ਨੇ। ਤਾਂ ਸਾਧ ਸੰਗਤ ਬਾਦਸ਼ਾਹ ਦੀ ਤਸੱਲੀ ਨਾ ਹੋਈ, ਇਹਨੇ ਸੋਚਿਆ ਵੀ ਮਹਾਰਾਜ ਨੇ ਗੱਲੀਂ ਬਾਤੀਂ ਮੈਨੂੰ ਟਾਲ ਦਿੱਤਾ। ਕੁਝ ਕੁ ਦਿਨ ਬਤੀਤ ਹੋਏ, ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉਸ ਸਮੇਂ ਆਗਰੇ ਗਏ ਹੋਏ ਸਨ ਤੇ ਇੱਥੇ ਹੀ ਜਹਾਂਗੀਰ ਗੁਰੂ ਮਹਾਰਾਜ ਨੂੰ ਮਿਲਿਆ ਸੀ। ਇੱਕ ਦਿਨ ਸ਼ਿਕਾਰ ਖੇਡਣ ਗਏ ਤੇ ਗਰਮੀ ਦੀ ਰੁੱਤ ਸੀ, ਆਗਰੇ ਦੇ ਰਾਹ ਤੇ ਹੀ ਸਤਿਗੁਰੂ ਜੀ ਜਾ ਰਹੇ ਸਨ ਤੇ ਸਿੱਖਾਂ ਨੇ ਦੁਪਹਿਰ ਦੇ ਸਮੇਂ ਸਤਿਗੁਰਾਂ ਦਾ ਤੰਬੂ ਲਾ ਦਿੱਤਾ। ਉਹਦੇ ਤੋਂ ਉਰਲੇ ਪਾਸੇ ਬਾਦਸ਼ਾਹ ਦੇ ਸਿਪਾਹੀਆਂ ਨੇ ਇਹਦੇ ਵਾਸਤੇ ਵੀ ਤੰਬੂ ਲਾ ਦਿੱਤਾ। ਤਾਂ ਉਸ ਸਮੇਂ ਬਾਦਸ਼ਾਹ ਕਹਿਣ ਲੱਗਿਆ ਵੀ ਜੇ ਕੋਈ ਆਪਣੇ ਸਿਪਾਹੀਆਂ ਨੂੰ ਕਹਿੰਦਾ ਤੁਹਾਨੂੰ ਕੋਈ ਸਿੱਖ ਮਿਲੇ ਨਾ ਤੇ ਉਹਨੂੰ ਮੇਰੇ ਕੋਲ ਲੈ ਆਇਓ। ਇੱਧਰ ਸਾਧ ਸੰਗਤ ਆਗਰੇ 'ਚ ਹੀ ਇੱਕ ਘਾਈ ਸਿੱਖ ਰਹਿੰਦਾ ਸੀ, ਘਾਹ ਖੋਦ ਕੇ ਗੁਜ਼ਾਰਾ ਕਰਦਾ ਸੀ, ਬਹੁਤ ਗਰੀਬੀ ਸੀ ਪਰਿਵਾਰ 'ਚ। ਇਹਨੇ ਸੋਚਿਆ ਵੀ ਸਤਿਗੁਰੂ ਜੀ ਇੱਥੇ ਆਏ ਹੋਏ ਨੇ, ਮੈਂ ਕਦੇ ਦਰਸ਼ਨ ਨਹੀਂ ਕੀਤੇ ਤੇ ਪਹਿਲੀ ਵਾਰ ਦਰਸ਼ਨ ਕਰਨੇ ਨੇ, ਕਿਉਂ ਨਾ ਮੈਂ ਅੱਜ ਸਤਿਗੁਰਾਂ ਦੇ ਦਰਸ਼ਨ ਕਰਕੇ ਆਵਾਂ। ਘਾਹ ਵੇਚ ਕਰਕੇ ਇਹਨੇ ਸਾਧ ਸੰਗਤ ਕੁਝ ਕੁ ਟਕੇ ਪ੍ਰਾਪਤ ਕੀਤੇ। ਦੋ ਟਕੇ ਗੁਰੂ ਮਹਾਰਾਜ ਨੂੰ ਮੱਥਾ ਟੇਕਣ ਵਾਸਤੇ ਰੱਖ ਲੈਣਾ ਕੀਤੇ ਤੇ ਉਡੀਕ ਕਰਨ ਲੱਗਿਆ। ਪਰ ਜਦੋਂ ਦੁਪਹਿਰਾ ਢਲਿਆ, ਇਹਨੇ ਦੇਖਿਆ ਵੀ ਸਤਿਗੁਰੂ ਤਾਂ ਮੁੜੇ ਹੀ ਨਹੀਂ। ਫਿਰ ਉਸੇ ਰਸਤੇ ਮਹਾਰਾਜ ਦੇ ਪਿੱਛੇ ਚੱਲ ਪਿਆ ਜਿਸ ਰਸਤੇ ਸਤਿਗੁਰੂ ਜੀ ਜਹਾਂਗੀਰ ਦੇ ਨਾਲ ਸ਼ਿਕਾਰ ਖੇਡਦੇ ਗਏ ਸਨ। ਇਹਦਾ ਸਰੀਰ ਧੂੜ ਦੇ ਨਾਲ ਲਿਬੜਿਆ ਹੋਇਆ, ਡਰਦਾ ਸੀ ਵੀ ਜੇ ਮੈਂ ਦੀਵਾਨ ਵਿੱਚ ਜਾਵਾਂਗਾ ਸਿੱਖਾਂ ਨੇ ਮੈਨੂੰ ਗੁਰੂ ਮਹਾਰਾਜ ਨੇ ਮਿਲਣ ਨਹੀਂ ਦੇਣਾ, ਤੇ ਸਤਿਗੁਰਾਂ ਨੂੰ ਰਸਤੇ 'ਚ ਹੀ ਮਿਲ ਲਵਾਂਗੇ, ਦਰਸ਼ਨ ਕਰ ਲਾਂਗੇ। ਉਸ ਸਮੇਂ ਜਦੋਂ ਤੰਬੂਆਂ ਦੇ ਕੋਲ ਪਹੁੰਚਿਆ, ਜਹਾਂਗੀਰ ਨੇ ਦੇਖ ਲਿਆ। ਇਹ ਪੁੱਛਦਾ ਹੈ ਉਸ ਸਿਪਾਹੀ ਨੂੰ ਵੀ ਇੱਥੇ ਸੱਚੇ ਪਾਤਸ਼ਾਹ ਜੀ ਆਏ ਨੇ, ਮੈਂ ਦਰਸ਼ਨ ਕਰਨੇ। ਜਹਾਂਗੀਰ ਨੇ ਇਸ਼ਾਰਾ ਕੀਤਾ ਮੇਰੇ ਕੋਲ ਭੇਜ ਦੇ। ਇਹਨੇ ਸੁਣਿਆ ਹੋਇਆ ਸੀ ਵੀ ਸਤਿਗੁਰੂ ਮਹਾਰਾਜ ਜੀ ਬਾਦਸ਼ਾਹ ਵਰਗਾ ਪਹਿਰਾਵਾ ਰੱਖਦੇ ਨੇ, ਸਿਰ ਤੇ ਕਲਗੀ ਲਾਉਂਦੇ ਨੇ, ਤੇ ਉਹਨਾਂ ਸਮੇਂ ਵਿੱਚ ਜਿਹੜੇ ਇਹ ਮੁਗਲ ਬਾਦਸ਼ਾਹ ਸੀ ਸਾਧ ਸੰਗਤ, ਇਹ ਵੀ ਦਾੜ੍ਹੀ ਰੱਖਦੇ ਸੀ, ਮੁੱਛਾਂ ਨਹੀਂ ਕਟਾਉਂਦੇ ਸੀ।
ਤਾਂ ਉਸ ਸਮੇਂ ਇਹ ਸਾਧ ਸੰਗਤ ਜਹਾਂਗੀਰ ਕੋਲ ਚਲਿਆ ਗਿਆ। ਇਹਨੇ ਦੋ ਟਕੇ ਅੱਗੇ ਰੱਖ ਕੇ ਮੱਥਾ ਟੇਕਿਆ ਤੇ ਕਹਿਣ ਲੱਗਿਆ, ਸੱਚੇ ਪਾਤਸ਼ਾਹ ਜੀ, ਮੇਰੇ ਤੇ ਕਿਰਪਾ ਕਰੋ। ਜਹਾਂਗੀਰ ਕਹਿਣ ਲੱਗਿਆ, ਦੱਸ ਭਾਈ, ਤੈਨੂੰ ਅਸੀਂ ਕੋਈ ਨਗਰ ਦੇ ਦਿੰਨੇ ਆ, ਤੂੰ ਗਰੀਬ ਐ, ਤੇਰੀ ਗਰੀਬੀ ਦੂਰ ਹੋ ਜਾਏਗੀ, ਤੈਨੂੰ ਕਿਸੇ ਨਗਰ ਦਾ ਚੌਧਰੀ ਬਣਾ ਦਿੰਨੇ ਆ। ਕਹਿੰਦਾ ਜੀ ਨਹੀਂ, ਇਹ ਨਹੀਂ ਚਾਹੀਦਾ। ਫਿਰ ਮੰਤਰੀ ਬਣਾ ਦਿੰਨਾ ਮੈਂ, ਆਪਣਾ ਵਜ਼ੀਰ ਬਣਾ ਲੈਣਾ ਤੈਨੂੰ। ਕਹਿੰਦਾ ਨਹੀਂ ਜੀ, ਇਹ ਵੀ ਨਹੀਂ ਚਾਹੀਦਾ। ਫਿਰ ਕਿਸੇ ਥਾਂ ਦੀ ਹਕੂਮਤ ਦੇ ਦਿੰਨੇ ਆ, ਕੋਈ ਦੇਸ਼ ਦੇ ਦਿੰਨੇ ਆ। ਇਹ ਕਹਿੰਦਾ ਜੀ ਇਹ ਵੀ ਨਹੀਂ ਚਾਹੀਦਾ, ਮੈਨੂੰ ਚਾਹੀਦਾ ਵੀ ਪਰਲੋਕ ਵਿੱਚ ਜਦੋਂ ਜਮ ਮੇਰੇ ਗਲ ਨੂੰ ਹੱਥ ਪਾਵੇ ਨਾ, ਤੇ ਉੱਥੇ ਤੁਸੀਂ ਮੇਰੀ ਰੱਖਿਆ ਕਰੋ। ਵੀ ਜਦੋਂ ਮੈਂ ਸੰਸਾਰ ਤੋਂ ਜਾਵਾਂ, ਮੇਰਾ ਕੋਈ ਸਾਥੀ ਨਾ ਹੋਵੇ ਤੇ ਜਮ ਮੇਰੇ ਗਲ ਨੂੰ ਹੱਥ ਪਾਉਣ ਲੱਗੇ ਤੇ ਉੱਥੇ ਮੇਰੀ ਰੱਖਿਆ ਕਰੋ। ਜਹਾਂਗੀਰ ਉਹ ਕਹਿਣ ਲੱਗਿਆ ਵੀ ਮੈਂ ਨਹੀਂ ਕਰ ਸਕਦਾ, ਫਿਰ ਮੈਂ ਤਾਂ ਦੁਨਿਆਵੀ ਬਾਦਸ਼ਾਹ, ਮੈਂ ਜਹਾਂਗੀਰ ਹਾਂ, ਉਹ ਸੱਚੇ ਪਾਤਸ਼ਾਹ ਤਾਂ ਅੱਗੇ ਨੇ, ਤੂੰ ਉੱਥੇ ਚਲਿਆ ਜਾ। ਸਿੱਖ ਨੇ ਸਾਧ ਸੰਗਤ ਬੇਪਰਵਾਹ ਸੀ, ਦੋਹੇ ਟਕੇ ਚੱਕੇ ਤੇ ਗੁਰੂ ਮਹਾਰਾਜ ਵਾਲੇ ਪਾਸੇ ਚਲਿਆ ਗਿਆ। ਜਹਾਂਗੀਰ ਵੀ ਪਿੱਛੇ ਪਿੱਛੇ ਆ ਗਿਆ। ਸਿੱਖ ਨੇ ਸਤਿਗੁਰੂ ਮਹਾਰਾਜ ਜੀ ਦਰਸ਼ਨ ਕੀਤੇ, ਨਮਸਕਾਰ ਕੀਤੀ, ਮਹਾਰਾਜ ਨੇ ਆਪਣੇ ਗਲ ਨਾਲ ਲਾ ਲਿਆ। ਕਹਿਣ ਲੱਗੇ, ਸਿੱਖਾ ਤੂੰ ਧੰਨ ਹੈ। ਸਤਿਗੁਰੂ ਮਹਾਰਾਜ ਜੀ ਮੇਰੇ ਤੇ ਕਿਰਪਾ ਕਰੋ, ਪਰਲੋਕ ਵਿੱਚ ਮੇਰੀ ਬਾਂਹ ਫੜ ਲਿਓ। ਉਸੇ ਤਰ੍ਹਾਂ ਹੀ ਬੇਨਤੀਆਂ ਕਰਨ ਲੱਗਿਆ ਪ੍ਰੇਮ ਦੇ ਵਿੱਚ, ਮਹਾਰਾਜ ਜੀ ਕਿਰਪਾ ਕਰੋ, ਜਦੋਂ ਜਮ ਮੈਨੂੰ ਫੜਨ ਲੱਗੇ ਉੱਥੇ ਮੇਰੀ ਰੱਖਿਆ ਕਰ। ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਮੁਕਤ ਕਰ ਦਿਓ। ਉਸ ਸਮੇਂ ਸਤਿਗੁਰੂ ਜੀ ਕਹਿਣ ਲੱਗੇ, ਸਿੱਖਾ ਸਤਨਾਮ ਵਾਹਿਗੁਰੂ ਜਪਿਆ ਕਰ, ਸਤਿਗੁਰੂ ਨਾਨਕ ਦੇਵ ਮਹਾਰਾਜ ਤੇਰੀ ਰੱਖਿਆ ਕਰ। ਜਦੋਂ ਜਹਾਂਗੀਰ ਨੇ ਸੁਣਿਆ, ਕਹਿਣ ਲੱਗਿਆ, ਮਹਾਰਾਜ ਤੁਸੀਂ ਇਹਨੂੰ ਇੰਨੀ ਛੇਤੀ ਮੁਕਤ ਕਰਨ ਲੱਗੇ ਹੋ? ਸਤਿਗੁਰੂ ਕਹਿਣ ਲੱਗੇ, ਜਹਾਂਗੀਰ ਅਸੀਂ ਇਹਦੇ ਪ੍ਰੇਮ ਦੇ ਬਦਲੇ ਇਹਨੂੰ ਮੁਕਤ ਕਰਨ ਲੱਗੇ। ਦੇਖ ਤੇਰੇ ਕਿੰਨੇ ਸਿਪਾਹੀ ਨੇ, ਉਹਨਾਂ ਨੂੰ ਤੂੰ ਕੋਈ ਅਹੁਦਾ ਦੇ, ਕੋਈ ਰਾਜ ਭਾਗ ਦੇ, ਉਹ ਕਦੇ ਇਨਕਾਰ ਨਹੀਂ ਕਰਨਗੇ, ਪਰ ਸਾਡੇ ਸਿੱਖ ਨੇ ਤੇਰੀਆਂ ਸਾਰੀਆਂ ਗੱਲਾਂ ਤੇ ਠੋਕਰਾਂ ਮਾਰ ਦਿੱਤੀ। ਨਾ ਹੀ ਕੋਈ ਅਹੁਦਾ ਲਿਆ, ਨਾ ਹੀ ਕੋਈ ਰਾਜ ਭਾਗ, ਪਦਵੀ ਕੋਈ ਨਹੀਂ ਪ੍ਰਾਪਤ ਕੀਤੀ। ਕੇਵਲ ਇੱਕ ਹੀ ਇੱਛਾ ਸੀ ਕਿ ਮੇਰਾ ਪਰਲੋਕ ਸਵਾਰਿਆ ਜਾਵੇ। ਇਸ ਲਈ ਅਸੀਂ ਇਸ ਸਿੱਖ ਨੂੰ ਇਹ ਉਪਦੇਸ਼ ਦਿੱਤਾ ਹੈ ਕਿ ਤੂੰ ਨਾਮ ਜਪਿਆ ਕਰ, ਗੁਰੂ ਨਾਨਕ ਪਾਤਸ਼ਾਹ ਤੇਰੀ ਰੱਖਿਆ ਕਰਨ, ਅਸੀਂ ਇਹਦੀ ਪਰਲੋਕ ਵਿੱਚ ਵੀ ਬਾਂਹ ਫੜਾਂਗੇ। ਉਸ ਦਿਨ ਤੋਂ ਜਹਾਂਗੀਰ ਸਮਝ ਗਿਆ ਕਿ ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਸਿੱਖ ਸੱਚਾ ਪਾਤਸ਼ਾਹ ਕਿਉਂ ਕਹਿੰਦੇ।